ਪੰਥ ਕੀ ਜੀਤ! ਪੰਥ ਕੀ ਜੀਤ! ਧੂੜ ਤੇ ਨਿਸ਼ਾਨ ਰਹੇ, ਧੂੜ ਤੇ ਨਿਸ਼ਾਨ ਰਹੇ। ਸਭ ਸਿੱਖਣ ਕੋ ਹੁਕਮ ਹੈ, ਸਭ ਸਿੱਖਣ ਕੋ ਹੁਕਮ ਹੈ। ਦੀਪ ਤੇ ਜੁਝਾਰ ਨੂੰ ਕੇਸਰੀ ਪ੍ਰਣਾਮ ਹੈ। ਦੀਪ ਤੇ ਜੁਝਾਰ ਨੂੰ ਕੇਸਰੀ ਪ੍ਰਣਾਮ ਹੈ। ਸਰਹੰਦ ਦੀ ਦੀਵਾਰ ਨੂੰ ਕੇਸਰੀ ਪ੍ਰਣਾਮ ਹੈ। ਸਰਹੰਦ ਦੀ ਦੀਵਾਰ ਨੂੰ ਕੇਸਰੀ ਪ੍ਰਣਾਮ ਹੈ। ਗੁਰਬਾਣੀ ਦਾ ਇਹ ਕਹਿਣਾ ਹੈ, ਚੜ੍ਹਦੀ ਕਲਾ ਵਿੱਚ ਰਹਿਣਾ ਹੈ। ਗੁਰਬਾਣੀ ਦਾ ਇਹ ਕਹਿਣਾ ਹੈ, ਚੜ੍ਹਦੀ ਕਲਾ ਵਿੱਚ ਰਹਿਣਾ ਹੈ। ਸਮਰ ਕੈਂਪ ਲਗਾਵਾਂਗੇ, ਹੋਰ ਚੰਗੇ ਬਣ ਜਾਵਾਂਗੇ। ਸਮਰ ਕੈਂਪ ਲਗਾਵਾਂਗੇ, ਹੋਰ ਚੰਗੇ ਬਣ ਜਾਵਾਂਗੇ। ਦੇਗ ਤੇਗ ਫਤਿਹ! ਦੇਗ ਤੇਗ ਫਤਿਹ! ਪੰਥ ਕੀ ਜੀਤ! ਪੰਥ ਕੀ ਜੀਤ! ਸਭ ਸਿੱਖਣ ਕੋ ਹੁਕਮ ਹੈ, ਸਭ ਸਿੱਖਣ ਕੋ ਹੁਕਮ ਹੈ। ਸਾਡਾ ਉਦੇਸ਼, ਸਾਡਾ ਉਦੇਸ਼, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਗੁਰੂ ਗੋਬਿੰਦ ਸਿੰਘ ਜੀ ਸਟੱਡੀ ਸਰਕਲ ਦੇ ਵੱਲੋਂ ਹਰ ਸਾਲ ਗੁਰਦੁਆਰਾ ਨਾਨਕਪੁਰਾ ਸਾਹਿਬ ਵਿਖੇ ਗਿਆਨ ਅੰਜਨ ਗੁਰਮਤਿ ਸਮਰ ਕੈਂਪ ਦਾ ਆਯੋਜਨ ਕੀਤਾ ਜਾਂਦਾ। ਤੁਸੀਂ ਮੇਰੇ ਪਿੱਛੇ ਵੀ ਵੇਖ ਸਕਦੇ ਹੋ ਕਿ ਜੋ ਛੋਟੇ ਛੋਟੇ ਬੱਚੇ ਨੇ, ਉਹਨਾਂ ਦੁਆਰਾ ਜੋ ਚਿੱਤਰਕਾਰੀ ਕੀਤੀ ਜਾ ਰਹੀ ਆ, ਬਹੁਤ ਹੀ ਕਮਾਲ ਦੀ ਚਿੱਤਰਕਾਰੀ ਆ। ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਕਿਉਂਕਿ ਛੁੱਟੀਆਂ ਦੇ ਸਮੇਂ ਜਦੋਂ ਛੁੱਟੀਆਂ ਹੁੰਦੀਆਂ ਨੇ ਸਕੂਲਾਂ ਨੂੰ, ਤਾਂ ਇਹ ਛੋਟੇ ਛੋਟੇ ਨੰਨੇ ਮੁੰਨੇ ਜੋ ਬੱਚੇ ਨੇ ਜਾਂ ਫਿਰ ਪਰਿਵਾਰਕ ਮੈਂਬਰ ਨੇ, ਕੋਈ ਪਹਾੜਾਂ ਵੱਲ ਜਾਣਾ ਚਾਹੁੰਦਾ, ਕੋਈ ਨਾਨਕੇ ਜਾਣਾ ਚਾਹੁੰਦਾ, ਪਰ ਪਿਛਲੇ ਕਈ ਸਾਲਾਂ ਤੋਂ ਨਾਨਕਪੁਰਾ ਸੰਗਰੂਰ ਵਿਖੇ ਜੇਕਰ ਗੱਲ ਕਰ ਲਈਏ ਤਾਂ ਸਟੱਡੀ ਸਰਕਲ ਦੇ ਵੱਲੋਂ ਅਜਿਹੇ ਕੈਂਪ ਆਯੋਜਨ ਕੀਤੇ ਜਾਂਦੇ ਨੇ, ਜਿਸ ਦੇ ਬੱਚਿਆਂ ਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ। ਸਭ ਤੋਂ ਪਹਿਲਾਂ ਛੋਟੇ ਬੱਚੇ ਨਾਲ ਗੱਲ ਕਰ ਲੈਂਦੇ ਹਾਂ, ਜੋ ਪੇਂਟਿੰਗ ਕਰ ਰਹੇ ਸੀ, ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਂ ਬੇਟੇ?
ਅਵਨੂਰ ਸਿੰਘ।
ਅਵਨੂਰ, ਕਿਉਂਕਿ ਹਰ ਕੋਈ ਜਦੋਂ ਛੁੱਟੀਆਂ ਆਉਂਦੀਆਂ ਨੇ ਤਾਂ ਬੱਚਿਆਂ ਨੂੰ ਖੁਸ਼ੀਆਂ ਚੜ੍ਹ ਜਾਂਦੀਆਂ ਨੇ ਵੀ ਨਾਨਕੇ ਜਾਵਾਂਗੇ ਜਾਂ ਫਿਰ ਮਾਪਿਆਂ ਦੇ ਨਾਲ ਪਹਾੜਾਂ ਤੇ ਘੁੰਮਣ ਜਾਵਾਂਗੇ। ਪਰ ਤੁਸੀਂ ਕਿੰਨੇ ਸਾਲ ਹੋ ਗਏ ਇੱਥੇ ਕੈਂਪ ਦੇ ਵਿੱਚ ਹਿੱਸਾ ਲੈਂਦੇ ਹੋਏ?
ਮੈਨੂੰ 5 ਸਾਲ, 4 ਸਾਲ ਹੋ ਗਏ ਜੀ। ਤੇ ਹਾਂ, ਜਿਹੜੀ ਨਾਨਕੇ ਗੱਲ ਕੀਤੀ, ਨਾਨਕੇ ਤਾਂ ਆਪਾਂ ਕਦੇ ਵੀ ਜਾ ਸਕਦੇ ਹਾਂ, ਸਰਦੀਆਂ 'ਚ ਹੀ ਜਾਂ ਕਦੇ ਵੀ ਆਹ ਛੁੱਟੀ ਹੁੰਦੀ ਹੈ ਜੀ। ਪਰ ਇੱਥੇ ਸਾਲ 'ਚ ਸਿਰਫ ਇੱਕ ਵਾਰ ਲੱਗਦੇ ਸਮਰ ਕੈਂਪ ਜੀ। ਤਾਂ ਫਿਰ ਇਹ ਗਰਮੀਆਂ ਦੇ ਵਿੱਚ ਜੋ ਸਮਰ ਕੈਂਪ ਲੱਗਦੇ ਜੀ, ਮੈਂ ਸਾਲਾਂ ਤੋਂ ਦੱਸਿਆ ਜੀ, ਮੈਂ 5 ਸਾਲ, 4 ਸਾਲ ਹੋ ਗਏ ਮੈਨੂੰ ਜੀ। ਇੱਥੇ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਜੀ, ਜਿਵੇਂ ਚੌਪਈ ਸਾਹਿਬ ਵਗੈਰਾ, ਆਹ ਗੁਰੂ ਸਾਹਿਬ ਰਿਲੇਟਡ ਕੁਐਸਚਨ ਜੀ, ਬਹੁਤ ਇੱਥੇ ਜਾਣਕਾਰੀ ਮਿਲਦੀ ਹੈ ਜੀ।
ਜੇਕਰ ਗੱਲ ਕਰ ਲਈਏ ਤਾਂ ਜਿਸ ਤਰ੍ਹਾਂ ਤੁਸੀਂ ਆਖਿਆ ਕਿ ਕੁਝ ਕੰਠ ਵੀ ਯਾਦ ਹੋਇਆ, ਜਿਸ ਤਰ੍ਹਾਂ ਜਪੁਜੀ ਸਾਹਿਬ ਹੋਏ, ਚੌਪਈ ਸਾਹਿਬ ਹੋਏ, ਕੀ ਕੰਠ ਕੀਤਾ ਗਿਆ ਹੁਣ ਤੱਕ?
ਚੌਪਈ ਸਾਹਿਬ ਜੀ।
ਕੰਠ ਕਰ ਲਿਆ ਜੀ ਆਪਾਂ।
ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਜੋ ਬੱਚੇ ਤੁਹਾਨੂੰ ਦੇਖ ਰਹੇ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਦੇਣਾ ਚਾਹੁੰਦਾ ਸੰਦੇਸ਼ ਵੀ ਮਤਲਬ ਗੁਰਬਾਣੀ ਨਾਲ ਜੁੜੋ ਜੀ। ਆਹ ਜਿਹੜੇ ਹੋਰ ਆਪਾਂ ਬੱਚੇ ਗਾਣੇ ਸੁਣਦੇ ਨੇ ਜੀ, ਉਹ ਉਹਨਾਂ ਗਾਣਿਆਂ ਵਿੱਚ ਕੁਛ ਨਹੀਂ ਪਿਆ ਜੀ। ਆਹ ਸਾਡਾ ਇਤਿਹਾਸ ਹੈ ਜੀ, ਸਾਨੂੰ ਇੱਥੋਂ ਬਹੁਤ ਕੁਛ ਸਿੱਖਣ ਨੂੰ ਮਿਲਦਾ ਜੀ। ਆਹੀ ਕਹਿਣਾ ਚਾਹੁੰਦਾ।
ਜੀ ਬਿਲਕੁਲ, ਜੋ ਛੋਟੇ ਬੱਚੇ ਤੋਂ ਤੁਸੀਂ ਸੁਣਿਆ ਜੋ ਚਿੱਤਰਕਾਰੀ ਕਰ ਰਹੇ ਸੀ, ਸਿੱਖ ਇਤਿਹਾਸ ਦੇ ਨਾਲ ਜੋ ਚਿੱਤਰ ਬਣਾਏ ਜਾ ਰਹੇ ਨੇ, ਚਾਹੇ ਉਹ ਖੰਡਾ ਹੋਵੇ, ਬਾਟਾ ਹੋਵੇ ਜਾਂ ਕਿਰਪਾਨ ਹੋਵੇ, ਅਜਿਹੀਆਂ ਜੋ ਚਿੱਤਰਕਾਰੀ ਕੀਤੀ ਹੈ ਬੱਚਿਆਂ ਵੱਲੋਂ। ਸਾਡੇ ਨਾਲ ਛੋਟਾ ਬੱਚਾ ਇੱਕ ਹੋਰ ਮੌਜੂਦ ਹੈ। ਕੀ ਨਾਮ ਬੇਟੇ?
ਮਹਿਕਪ੍ਰੀਤ ਕੌਰ।
ਮਹਿਕ, ਸਮਰ ਕੈਂਪ ਦੇ ਵਿੱਚ ਪਹੁੰਚੇ ਹੋ, ਕੀ ਬੋਲਣਾ ਚਾਹੁੰਦੇ?
ਸਾਨੂੰ ਇੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਜਿਵੇਂ ਕਿ ਸਾਨੂੰ ਸਾਡੇ ਗੁਰੂਆਂ ਬਾਰੇ ਬਹੁਤ ਸਾਰੀ ਜਾਣਕਾਰੀ ਦਿੰਦੇ ਨੇ। ਸਾਨੂੰ ਇੱਥੋਂ ਜਿੰਨੀ ਵਾਰ ਆਉਂਦੇ ਹਾਂ, ਹਰ ਇੱਕ ਵਾਰੀ ਸਿੱਖਣ ਨੂੰ ਹੀ ਮਿਲਿਆ ਅਤੇ ਅਸੀਂ ਬਹੁਤ ਕਈ ਸਾਲਾਂ ਤੋਂ ਇੱਥੇ ਆਉਂਦੇ ਜਾ ਰਹੇ ਹਾਂ। ਜਦੋਂ ਮੈਂ ਬਹੁਤ ਛੋਟੀ ਹੁੰਦੀ ਸੀ ਅਤੇ ਉਦੋਂ ਤੋਂ ਹੀ ਆ ਰਹੀ ਹਾਂ ਅਤੇ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਗੁਰਬਾਣੀ ਨਾਲ ਮੈਂ ਜੁੜੀ ਹਾਂ, ਕੀਰਤਨ ਸਿਖਲਾਈ ਹੁੰਦੀ ਹੈ ਇੱਥੇ, ਸਾਨੂੰ ਰੰਗ ਭਰਾਏ ਜਾਂਦੇ ਨੇ, ਕਵੀ ਦਰਬਾਰ ਹੁੰਦੇ ਹਨ ਅਤੇ ਕਵੀ ਦਰਬਾਰਾਂ ਵਿੱਚ ਅਸੀਂ ਭਾਗ ਲੈਂਦੇ ਹਾਂ। ਫਿਰ ਉੱਥੇ ਵਧੀਆ ਵਧੀਆ ਸਾਡਾ ਹੌਸਲਾ ਵਧਾਇਆ ਜਾਂਦਾ, ਸਾਨੂੰ ਪ੍ਰਾਈਜ਼ ਦਿੱਤੇ ਜਾਂਦੇ ਨੇ ਅਤੇ ਸਾਨੂੰ ਸਾਰਿਆਂ ਨੂੰ ਸਾਡਾ ਇਤਿਹਾਸ ਬਹੁਤ ਵੱਡਾ ਹੈ, ਸਾਨੂੰ ਇਤਿਹਾਸ ਨੂੰ ਜਾਣਨਾ ਚਾਹੀਦਾ। ਸਾਡਾ ਇਤਿਹਾਸ, ਸਾਨੂੰ ਸਾਡੇ ਵਿਰਸੇ ਨੂੰ ਜਾਣਨਾ ਚਾਹੀਦਾ ਅਤੇ ਸੰਭਾਲਣਾ ਚਾਹੀਦਾ। ਅਤੇ ਮੇਰੀ ਹੋਰ ਬੱਚਿਆਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਸਾਰੇ ਸਾਡੇ ਸਿੱਖ ਇਤਿਹਾਸ ਨਾਲ ਜੁੜਨ। ਸਾਡਾ ਇਤਿਹਾਸ ਬਹੁਤ ਹੀ ਵੱਡਾ ਹੈ ਅਤੇ ਸਾਨੂੰ ਇਸਨੂੰ ਜਾਣਨਾ ਚਾਹੀਦਾ ਕਿਵੇਂ ਸਾਡੇ ਗੁਰੂ ਸਾਹਿਬਾਨਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ। ਸਾਨੂੰ ਉਹਨਾਂ ਦੀ ਕੁਰਬਾਨੀਆਂ ਲਈ ਬਹੁਤ ਮਤਲਬ ਆਪਣੇ ਆਪ ਨੂੰ ਇੱਕ ਜਦ ਕੁਛ ਦੱਸਦੇ ਨੇਗੇ ਕਿ ਕਿਵੇਂ ਗੁਰੂ ਅਰਜਨ ਦੇਵ ਜੀ ਨੇ ਆਪਣੀ ਕੁਰਬਾਨੀ ਕੀਤੀ, ਦੇਗਾਂ ਵਿੱਚ ਉਹਨਾਂ ਨੂੰ ਉਬਾਲਿਆ ਗਿਆ, ਰੌਂਗਟੇ ਖੜ੍ਹੇ ਹੋ ਜਾਂਦੇ ਹਨ ਕਿ ਮਤਲਬ ਕਿਵੇਂ ਉਹਨਾਂ ਨੂੰ ਉਬਾਲਿਆ ਗਿਆ ਅਤੇ ਫਿਰ ਬਾਅਦ ਵਿੱਚ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਨੂੰ ਛਾਲੇ ਸੀਗੇ ਉਹਨਾਂ ਦੇ ਸਰੀਰ 'ਤੇ ਅਤੇ ਉਹਨਾਂ ਨੂੰ ਫਿਰ ਨਦੀ ਦੇ ਵਿੱਚ ਬਹਾਇਆ ਗਿਆ, ਕਿਵੇਂ ਉਹਨਾਂ 'ਤੇ ਕਿੰਨੇ ਉਹਨਾਂ 'ਤੇ ਜ਼ੁਲਮ ਹੋਏ ਅਤੇ ਫਿਰ ਵੀ ਉਹਨਾਂ ਨੇ ਸਿਰਫ ਸਾਡੇ ਲਈ ਕੁਰਬਾਨੀਆਂ ਕੀਤੀਆਂ। ਸਾਨੂੰ ਉਹਨਾਂ ਦਾ ਵਿਰਸਾ ਸਾਂਭਣਾ ਚਾਹੀਦਾ।
ਜੀ ਬਿਲਕੁਲ, ਛੋਟੀ ਬੱਚੀ ਨੂੰ ਤੁਸੀਂ ਸੁਣਿਆ ਮਹਿਕਪ੍ਰੀਤ ਨੂੰ, ਉਹਨਾਂ ਨੇ ਕਿਹਾ ਕਿ ਜੋ ਸਾਡੇ ਗੁਰੂ ਸਾਹਿਬਾਨ ਸਾਨੂੰ ਵਿਰਾਸਤ ਵਿੱਚ ਦੇ ਗਏ ਨੇ, ਸਾਡੇ ਲਈ ਆਪਣਾ ਆਪ ਵਾਰ ਗਏ ਨੇ, ਸਾਨੂੰ ਵੀ ਉਹਨਾਂ ਦੇ ਮਾਰਗਦਰਸ਼ਨ 'ਤੇ ਚੱਲਦੇ ਹੋਏ ਕੁਝ ਨਾ ਕੁਝ ਸਿੱਖਣ ਦੀ ਲੋੜ ਆ। ਕੀ ਨਾਮ ਹੈ ਸਰ?
ਹਰਭਜਨ ਸਿੰਘ ਭੱਟੀ।
ਭੱਟੀ ਸਾਹਿਬ, ਲਗਾਤਾਰ ਸਟੱਡੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਵੱਲੋਂ ਲਗਾਤਾਰ ਸਮਰ ਕੈਂਪ ਦੇ ਆਯੋਜਨ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਗੁਰਮਤਿ ਸਾਖੀਆਂ, ਗੁਰੂ ਇਤਿਹਾਸ, ਪੰਜਾਬੀ 35 ਅੱਖਰ ਜਾਂ ਹੋਰ ਵੱਖ-ਵੱਖ ਮੁਕਾਬਲੇ ਕਰਾਏ ਜਾਂਦੇ।
ਇਹ ਜੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਗੁਰਦੁਆਰਾ ਪ੍ਰਬੰਧਕ ਤਾਲਮੇਲ ਕਮੇਟੀ ਅਤੇ ਦੂਜੀਆਂ ਸੰਸਥਾਵਾਂ ਨਾਲ ਇਹਨਾਂ ਦੇ ਸਾਰੇ ਮੈਂਬਰਾਂ ਵੱਲੋਂ ਸਿੱਦੀਕੀ ਸਾਹਿਬ ਦੀ ਰਹਿਨੁਮਾਈ ਹੇਠ ਜਿਹੜੇ ਸਮਾਗਮ ਹਰ ਸਾਲ ਇਹ ਕਰਵਾਉਂਦੇ ਨੇ, ਗੁਰਮਤਿ ਗਿਆਨ ਅੰਜਨ ਸਮਰ ਕੈਂਪ ਜਿਹੜਾ ਆਪਣਾ ਇਹ ਇੰਨਾ ਸ਼ਲਾਘਾਯੋਗ ਕਦਮ ਹੈ। ਇਹ ਆਪਾਂ ਸਾਡਾ ਜਿਹੜਾ ਵਿਰਸਾ ਹੈ ਉਹਨੂੰ ਸੰਭਾਲਣ ਦਾ ਹੁੰਦਾ ਜੀ। ਦੇਖੋ, 8 ਦਿਨ ਹੁੰਦੇ ਆ ਜੀ ਇਹਨਾਂ ਦੇ, 8 ਦਿਨਾਂ ਦੇ ਵਿੱਚ ਹਰ ਵਿਸ਼ਾ ਵੱਖੋ ਵੱਖਰਾ ਹੁੰਦਾ ਜੀ। ਅੱਤ ਦੀ ਗਰਮੀ ਪਈ ਹੁੰਦੀ ਹੈ ਜੀ, ਛੋਟੇ ਛੋਟੇ ਬੱਚੇ ਹੁੰਦੇ ਆ, ਇਹ ਆਉਂਦੇ ਆ, ਇਹਨਾਂ ਗੁਰਲੀਨ ਬੇਟੀ, ਹੋਰ ਸਾਰੇ ਜਿੰਨੇ ਹਰਵਿੰਦਰ ਕੌਰ, ਸਾਰੇ ਸਾਰੇ ਇਹਨਾਂ ਦਾ ਸਾਥ ਅਸੀਂ ਵੀ ਜਿੱਥੋਂ ਤੱਕ ਜਿੰਨਾ ਕੁ ਹੁੰਦਾ ਯਾਨੀ ਕੋਸ਼ਿਸ਼ ਹੁੰਦੀ ਹੈ ਵੀ ਸ਼ਮੂਲੀਅਤ ਕੀਤੀ ਜਾਵੇ। ਇਹ ਉਪਰਾਲਾ ਇਹਨਾਂ ਦਾ ਯਾਨੀ ਇੰਨਾ ਸ਼ਲਾਘਾਯੋਗ ਆ, ਅਸੀਂ ਇਹਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ। ਜਿਹੜੇ ਬੱਚੇ ਅੱਜ ਆਪਣੇ ਧਰਮ ਬਾਰੇ, ਆਪਣੇ ਮੂਲ ਬਾਰੇ, ਆਪਣੀ ਸਿੱਖੀ ਬਾਰੇ ਉਹ ਜਾਣਨਗੇ, ਉਹ ਜਾਣਦੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਬੀਜ ਅੱਜ ਫੁੱਟ ਗਿਆ ਜੀ, ਉਹ ਜਿਉਂ-ਜਿਉਂ ਆਪਾਂ ਉਹ ਦਰਖਤ ਵੱਡਾ ਹੋਊਗਾ, ਉਹਦਾ ਜਿਹੜਾ ਉਹ ਛਾਂ ਵੀ ਹੋਊਗੀ, ਫਲ ਵੀ ਲੱਗਣਗੇ ਸਾਰੇ। ਇਹ ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਕਲਾਸਾਂ ਵਿੱਚ ਜਦੋਂ ਬੱਚੇ ਜਾਣਗੇ, ਉਹਨਾਂ ਨੂੰ ਇਹ ਜਿਹੜਾ ਗਿਆਨ ਆ ਦਿਨ ਬ ਦਿਨ ਜਦੋਂ ਜਾਗ ਲੱਗ ਜਾਂਦੀ ਹੈ ਨਾ ਜੀ, ਜਾਗ ਇਸ ਉਮਰ ਦੇ ਵਿੱਚ ਜਾਗ ਲਾਉਣੀ ਬੱਚੇ ਨੂੰ ਟਾਹਣੀ ਵਾਂਗੂ ਜਿੱਧਰ ਮਰਜ਼ੀ ਮੋੜ ਲਓ, ਜਿੱਧਰ ਜਾਊਗਾ ਇਹ। ਸੋ ਮੈਂ ਇਹੀ ਕਹਿਣਾ ਚਾਹੂੰਗਾ ਵੀ ਇਹ ਜਿਹੜਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਸਿੱਦੀਕੀ ਸਾਹਿਬ ਦੀ ਰਹਿਨੁਮਾਈ ਹੇਠ ਚੱਲਦਾ ਜਿਹੜਾ ਇਹ ਗਿਆਨ ਅੰਜਨ ਕੈਂਪ ਬਹੁਤ ਹੀ ਸ਼ਲਾਘਾਯੋਗ ਹੈ। ਇਹਦੇ ਜਿੰਨੀ ਵੀ ਹਰ ਸੰਸਥਾਵਾਂ ਨੂੰ, ਹਰ ਕਮੇਟੀ ਨੂੰ, ਹੋਰ ਜਿੰਨਾ ਵੀ ਜਿਸ ਤਰ੍ਹਾਂ ਵੀ ਬੱਚਿਆਂ ਨੂੰ ਪ੍ਰੋਤਸਾਹਿਤ ਕਰਨ ਲਈ ਜਾਂ ਇਹਨਾਂ ਨੂੰ ਨਾਲ ਸਹਿਯੋਗ ਦੇਣ ਲਈ ਅੱਗੇ ਜ਼ਰੂਰ ਆਉਣਾ ਚਾਹੀਦਾ।
ਜੀ ਬਿਲਕੁਲ, ਉਹਨਾਂ ਨੇ ਆਖਿਆ ਕਿ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਸਟੱਡੀ ਸਰਕਲ ਦੇ ਵੱਲੋਂ ਲਗਾਤਾਰ ਸਮਰ ਕੈਂਪ ਦੇ ਆਯੋਜਨ ਕੀਤੇ ਜਾ ਰਹੇ ਨੇ, ਜਿਹਦੇ ਵਿੱਚ ਸੈਂਕੜੇ ਜੋ ਛੋਟੇ ਤੋਂ ਵੱਡੇ ਬੱਚੇ ਨੇ ਉਹ ਭਾਗ ਲੈਂਦੇ ਨੇ। ਪਰ ਬੀਬੀਆਂ ਵੀ ਖੜੀਆਂ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਨਾਮ ਹੈ ਜੀ?
ਹਰਕੀਰਤ ਕੌਰ ਹੈ ਜੀ ਮੇਰਾ ਨਾਮ।
ਬੀਬੀ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਛੋਟੇ ਛੋਟੇ ਅਸੀਂ ਬੱਚੇ ਦੇਖੇ ਨੇ ਕਿ ਆਪਣੇ ਹੱਥੀਂ ਪੇਂਟਿੰਗ ਕਰਦੇ, ਬੜੀਆਂ ਬੇਕਮਾਲ ਪੇਂਟਿੰਗ ਕੀਤੀ ਜਾ ਰਹੀ ਹੈ।
ਸਾਨੂੰ ਇਹਨਾਂ ਨੂੰ ਦੇਖ ਕੇ ਬਹੁਤ ਅੱਛਾ ਲੱਗਦਾ ਹੈ, ਕਿਉਂਕਿ ਬੱਚੇ ਜਿਹੜੇ 2-3 ਘੰਟੇ ਜਿਹੜੇ ਉਹਨਾਂ ਨੇ ਘਰੇ ਫੋਨ ਦੇਖਣਗੇ ਜਾਂ ਟੀਵੀ ਦੇਖਣਗੇ, ਉਸ ਤੋਂ ਬਚਦੇ ਨੇ, ਬਾਕੀ ਆਪਣੇ ਇਤਿਹਾਸ ਬਾਰੇ ਜਾਣੂ ਹੁੰਦੇ ਨੇ। ਇਹਨਾਂ ਨੂੰ ਜਿੰਨਾ ਆਪਾਂ ਇਹਨਾਂ ਨੂੰ ਇੱਧਰ ਲਗਾਉਂਦੇ ਹਾਂ, ਉਨਾ ਹੀ ਬੱਚਿਆਂ ਨੂੰ ਇੰਟਰਸਟ ਪੈਦਾ ਹੁੰਦਾ ਔਰ ਬੱਚੇ ਸਿੱਖਣ ਦੀ ਕੋਸ਼ਿਸ਼ ਕਰਦੇ ਨੇ। ਬੱਚੇ ਪਹਿਲਾਂ ਹੀ ਪੁੱਛਣ ਲੱਗ ਜਾਂਦੇ ਨੇ ਵੀ ਐਤਕੀ ਕੈਂਪ ਹੈ ਜਿਹੜਾ ਉਹ ਕਿੰਨੀ ਤਰੀਕ ਨੂੰ ਲੱਗਣਾ। ਬੱਚਿਆਂ ਨੂੰ ਪਹਿਲਾਂ ਹੀ ਹੁੰਦਾ ਵੀ ਅਸੀਂ ਇਹ ਕੈਂਪ ਹੈ ਜਿਹੜਾ ਅਟੈਂਡ ਕਰੀਏ। ਕੋਈ ਬੱਚੇ ਨਾਨਕੇ ਨਹੀਂ ਜਾਂਦੇ, ਕਿਤੇ ਨਹੀਂ ਜਾਂਦੇ ਹੈਗੇ ਰਿਸ਼ਤੇਦਾਰੀ 'ਚ, ਵੀ ਅਸੀਂ ਕੈਂਪ ਤੋਂ ਬਾਅਦ ਹੀ ਜਾਵਾਂਗੇ।
ਜੀ ਬਿਲਕੁਲ, ਬੀਬੀ ਨੇ ਆਖਿਆ ਕਿ ਜੋ ਛੋਟੇ ਬੱਚੇ ਨੇ ਉਹ ਉਡੀਕ ਕਰਦੇ ਨੇ ਵੀ ਕਦੋਂ ਸਮਰ ਕੈਂਪ ਲੱਗੇਗਾ, ਕਦੋਂ ਛੁੱਟੀਆਂ ਹੋਣਗੀਆਂ, ਕਦੋਂ ਇਸ ਕੈਂਪ ਦਾ ਅਸੀਂ ਹਿੱਸਾ ਬਣਾਂਗੇ। ਕੀ ਨਾਮ ਹੈ ਸਰ?
ਰਜਿੰਦਰ ਸਿੰਘ, ਮੈਨੇਜਰ, ਗੁਰਦੁਆਰਾ ਨਾਨਕਾਣਾ ਸਾਹਿਬ ਸੰਗਰੂਰ।
ਮੈਨੇਜਰ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਲਗਾਤਾਰ ਸਕੂਲਾਂ ਦੇ ਸਮਰ ਕੈਂਪ ਵੀ ਦੇਖੇ ਹੋਣੇ ਤੁਸੀਂ, ਬਾਹਰ ਦੇ ਸਮਰ ਕੈਂਪ ਵੀ ਦੇਖੇ ਹੋਣੇ, ਪਰ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਵੱਲੋਂ ਅਜਿਹੇ ਕੈਂਪ?
ਜਿੱਥੇ ਮੈਂ ਸਮਝਦਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਸੰਗਰੂਰ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਹੈਗਾ, ਜੋ ਛੋਟੇ ਛੋਟੇ ਬੱਚਿਆਂ ਨੂੰ ਸਾਡੇ ਸਿੱਖੀ ਦੇ ਚਿੰਨ੍ਹਾਂ ਨਾਲ, ਜਿਵੇਂ ਖੰਡੇ ਵਾਟੇ ਦਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਚਿੰਨ੍ਹਾਂ ਦਾ ਅੱਜ ਪੇਂਟਿੰਗ ਦੇ ਮੁਕਾਬਲੇ ਨੇ। ਇਸ ਤਰ੍ਹਾਂ ਇਹਨਾਂ ਨੂੰ ਜਿਹੜਾ ਸਾਡੇ ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਦਾ ਰੁਤਬਾ ਬੱਚਿਆਂ ਦਾ ਬਣਨਾ ਗਾ, ਉਹ ਸਿੱਖੀ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਬਹੁਤ ਵੱਡਾ ਇੱਕ ਵੱਡਾ ਉਪਰਾਲਾ ਗਾ। ਮੈਂ ਸਮਝਦਾ ਕਿ ਜਿੱਥੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਇਹ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਉੱਥੇ ਹੋਰ ਵੀ ਵੱਖ-ਵੱਖ ਸੰਸਥਾਵਾਂ ਨੂੰ ਵੀ ਅਸੀਂ ਇਹ ਬੇਨਤੀ ਹੈ ਸਾਡੀ ਕਿ ਇਹ ਰਲ ਮਿਲ ਕੇ ਜਿਹੜੇ ਛੋਟੇ-ਛੋਟੇ ਬੱਚੇ ਨੇ, ਉਹਨਾਂ ਨੂੰ ਗੁਰਸਿੱਖੀ ਨਾਲ, ਗੁਰਸਿੱਖੀ ਦੇ ਇਤਿਹਾਸ ਤੋਂ ਜਾਣੂ ਕਰਵਾਉਣ ਦੇ ਮਹਾਨ ਵੱਡੇ ਉਪਰਾਲੇ ਕਰਨੇ ਚਾਹੀਦੇ ਨੇ। ਮੈਂ ਆਪਣੇ ਵੱਲੋਂ ਅਤੇ ਆਪਣੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ, ਉੱਥੇ ਛੋਟੇ-ਛੋਟੇ ਬੱਚਿਆਂ ਨੂੰ ਇਹ ਵਧਾਈ ਵੀ ਦਊਂਗਾ ਜਿਨ੍ਹਾਂ ਨੇ ਇਸ ਸਮਰ ਕੈਂਪ ਦੇ ਵਿੱਚ ਆਪਣਾ ਹਿੱਸਾ ਲੈ ਕੇ ਗੁਰਸਿੱਖੀ ਦੇ ਇਤਿਹਾਸ ਤੋਂ ਜਾਣੂ ਹੋਏ ਨੇ।
ਜੀ ਬਿਲਕੁਲ, ਮੈਨੇਜਰ ਸਾਹਿਬ ਨੇ ਕਿਹਾ ਕਿ ਜੋ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਬੜਾ ਹੀ ਨੇਕ ਉਪਰਾਲਾ। ਛੋਟੇ ਬੱਚਿਆਂ ਨੂੰ ਦੱਸਿਆ ਜਾਂਦਾ ਕਿ ਸਿੱਖ ਇਤਿਹਾਸ ਕੀ ਸੀ, ਉਹਨਾਂ ਦਾ ਵਿਰਸਾ ਕੀ ਸੀ। ਸਾਡੇ ਨਾਲ ਸਿੱਦਕੀ ਸਾਹਿਬ ਖੜੇ ਨੇ, ਉਹਨਾਂ ਨਾਲ ਗੱਲ ਕरें। ਸਿੱਦਕੀ ਸਾਹਿਬ, ਪਿਛਲੇ ਕਈ ਸਾਲਾਂ ਤੋਂ ਲਗਾਤਾਰ ਅਜਿਹੇ ਸਮਰ ਕੈਂਪ ਦਾ ਆਯੋਜਨ ਕੀਤੇ ਜਾ ਰਹੇ ਨੇ।
ਹਾਂਜੀ, ਇਹ ਸਾਡਾ ਗਰਮੀਆਂ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਗਿਆਨ ਅੰਜਨ ਗੁਰਮਤਿ ਸਮਰ ਕੈਂਪ ਚੱਲ ਰਿਹਾ, ਤਾਂ ਕਿ ਵਿਦਿਆਰਥੀਆਂ ਨੂੰ ਗਰਮੀ ਦੀਆਂ ਛੁੱਟੀਆਂ ਵਿੱਚ ਜਿੱਥੇ ਉਹ ਆਪਣੇ ਮੋਬਾਈਲ ਵਿੱਚ, ਟੀਵੀ ਵਿੱਚ ਜਾਂ ਹੋਰ ਕਿਤੇ ਆਪਣੇ ਰੁੱਝੇ ਰਹਿੰਦੇ ਨੇ, ਕੁਝ ਸਮਾਂ ਇੱਥੇ ਗੁਰਦੁਆਰਾ ਸਾਹਿਬ ਆ ਕੇ ਜਿੱਥੇ ਗੁਰਦੁਆਰਾ ਸਤਿਕਾਰ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਦੱਸਿਆ ਜਾਂਦਾ, ਉੱਥੇ ਨਾਲ ਹੀ ਉਹਨਾਂ ਨੂੰ ਆਪਣੇ ਵਿਰਸੇ ਬਾਰੇ, ਆਪਣੇ ਜਿਹੜਾ ਹੈ ਉਹਨਾਂ ਦਾ ਇਤਿਹਾਸ ਬਾਰੇ, ਗੁਰਬਾਣੀ ਬਾਰੇ ਔਰ ਸੱਭਿਆਚਾਰ ਜਿਹੜਾ ਹੈ ਸਾਡਾ, ਇੱਥੇ ਬੱਚਿਆਂ ਨੂੰ ਖੇਡਾਂ ਵੀ ਕਰਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਉਹਨਾਂ ਨੂੰ 35 ਅੱਖਰੀ ਦੇ ਵੀ ਗਿਆਨ ਦਿੱਤਾ ਗਿਆ, ਗੁਰਬਾਣੀ ਦਾ ਗਿਆਨ, ਮੂਲ ਮੰਤਰ, ਗੁਰ ਮੰਤਰ ਹੈ ਜੀ, ਇਹ ਸਾਰਾ ਜਿਹੜਾ ਬੇਸਿਕ ਨੌਲੇਜ ਜਿਹੜੀ ਹੈ ਬੱਚਿਆਂ ਨੂੰ ਇੱਥੇ ਦਿੱਤੀ ਜਾ ਰਹੀ ਹੈ। ਔਰ ਅੱਜ ਬੱਚਿਆਂ ਦੀਆਂ ਜਿਹੜੇ ਸਿੱਖ ਨਿਸ਼ਾਨੀਆਂ 'ਤੇ ਆਧਾਰਿਤ, ਖਾਲਸੇ ਨਿਸ਼ਾਨੇ ਆਧਾਰਿਤ ਆਓ ਰੰਗ ਭਰੀਏ, ਇਹ ਮੁਕਾਬਲਾ ਬੜਾ ਵਿਲੱਖਣ ਮੁਕਾਬਲਾ ਹੈ। ਜਿਹੜੇ ਬੱਚਿਆਂ ਨੂੰ ਡਰਾਇੰਗ ਕਾਪੀਆਂ ਵਿੱਚ ਸਕੈਚ ਦਿੰਦੇ ਹਾਂ ਅਸੀਂ, ਇਹ ਭਰ ਕੇ ਹੁਣ ਆਉਣਗੇ ਚਾਰ ਗਰੁੱਪਾਂ ਵਿੱਚ, ਇਹਨਾਂ ਜੱਜਮੈਂਟ ਹੋਊਗੀ। 15 ਤਰੀਕ ਨੂੰ ਸਾਡਾ ਸਮਾਪਤੀ ਹੋਵੇਗਾ। ਔਰ ਮੈਂ ਧੰਨਵਾਦੀ ਹਾਂ, ਜਿੱਥੇ ਤੁਹਾਡਾ ਧੰਨਵਾਦ ਕਰਦਾ ਸਿੱਧੂ ਸਾਹਿਬ, ਉੱਥੇ ਸ਼ਹਿਰ ਦੀਆਂ ਸਮੁੱਚੀਆਂ ਸੰਸਥਾਵਾਂ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ, ਸ਼ਹੀਦ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ, ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ, ਗੁਰਮਤਿ ਪ੍ਰਚਾਰਕ ਰਾਗੀ ਸੁਸਾਇਟੀ, ਇਹ ਸਾਰੀਆਂ ਸੁਸਾਇਟੀਆਂ ਵੱਲੋਂ ਸਾਨੂੰ ਬੜਾ ਨਿੱਘਾ ਸਹਿਯੋਗ ਔਰ ਗੁਰਦੁਆਰਾ ਸਾਹਿਬਾਨ ਪ੍ਰਬੰਧਕ ਤਾਲਮੇਲ ਕਮੇਟੀ ਦੇ ਮੁਖੀ ਸਰਦਾਰ ਜਸਵਿੰਦਰ ਸਿੰਘ ਦੀ ਅਗਵਾਈ ਵਿੱਚ ਸਾਰਿਆਂ ਵੱਲੋਂ ਬੜਾ ਨਿੱਘਾ ਜਿਹੜਾ ਸਹਿਯੋਗ ਸਾਨੂੰ ਮਿਲ ਰਿਹਾ ਹੈ। ਇਹਦੇ ਲਈ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ 15 ਤਰੀਕ ਨੂੰ ਇਹਨਾਂ ਦਾ ਸਨਮਾਨ ਕਰਨ ਦੀ ਅਸੀਂ ਖੁਸ਼ੀ ਵੀ ਲਵਾਂਗੇ। ਸਾਡੇ ਵਿਚਕਾਰ ਸਾਰੇ ਮੈਂਬਰ ਇੱਥੇ ਅੱਜ ਹਾਜ਼ਰ ਹੋਏ ਨੇ। ਸਰਦਾਰ ਰਜਿੰਦਰ ਸਿੰਘ ਮੈਨੇਜਰ ਸਾਹਿਬ ਨਾਨਕਿਆਣਾ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ। ਸਾਰੀਆਂ ਬੀਬੀਆਂ, ਸਾਰੇ ਬੱਚੇ ਬੜੇ ਖੁਸ਼ ਹੋ ਕੇ ਇਹ ਸਾਰਾ ਪ੍ਰੋਗਰਾਮ ਕਰ ਰਹੇ ਨੇ।
ਜੀ ਬਿਲਕੁਲ, ਸਿੱਦਕੀ ਸਾਹਿਬ ਦਾ ਕਹਿਣਾ ਕਿ ਅੱਜ ਦਾ ਜੋ ਸਮਰ ਕੈਂਪ ਸੀ, ਆਓ ਰੰਗ ਭਰੀਏ, ਇਸ ਸਮਰ ਕੈਂਪ ਦੇ ਦੌਰਾਨ ਛੋਟੇ ਬੱਚਿਆਂ ਨੂੰ ਜਿੱਥੇ ਸਿੱਖ ਇਤਿਹਾਸ ਬਾਰੇ ਜਾਣੂ ਕਰਾਇਆ, ਉੱਥੇ ਹੀ ਜੋ ਸਿੱਖ ਇਤਿਹਾਸ ਦੀਆਂ ਨਿਸ਼ਾਨੀਆਂ ਨੇ ਉਹਨਾਂ ਦੀ ਅੱਜ ਪੇਂਟਿੰਗ ਕਰਾਈ ਗਈ। ਕੈਮਰਾਮੈਨ ਦੀਪਕ ਦੇ ਨਾਲ ਹਰਜੀਤ ਸਿੰਘ।